ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਕਾਲੇਕੇ। ਅੱਜ ਫੇਰ ਆਪਾਂ ਖੜ੍ਹੇ ਹਾਂ ਜੀ ਪਿੰਡ ਕਾਲੇਕੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਅੱਜ ਇੱਥੇ ਇੱਕ ਕੈਂਪ ਲਗਾਇਆ ਗਿਆ ਸੀਗਾ, ਹਨਾ। ਜੋ ਕੈਂਪ ਲਗਾਇਆ ਗਿਆ ਸੀ, ਤੁਸੀਂ ਇੱਥੇ ਜਿਹੜੀਆਂ ਬੱਸਾਂ ਨੇਗੀਆਂ, ਜਿਨ੍ਹਾਂ ਦੇ ਵਿੱਚ ਪੂਰੇ ਪ੍ਰਬੰਧ ਨੇਗੇ, ਮਸ਼ੀਨਾਂ ਵਗੈਰਾ ਲੱਗੀਆਂ ਹੋਈਆਂ ਨੇ, ਉਸ ਨੂੰ ਦਿਖਾ ਸਕਦੇ ਹੈਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਤਿੰਨ ਤੋਂ ਚਾਰ ਇੱਥੇ ਜਿਹੜੀਆਂ ਹੈਗੀਆਂ ਨੇਗੀਆਂ ਬੱਸਾਂ, ਉਹ ਖੜ੍ਹੀਆਂ ਨੇਗੀਆਂ, ਜਿਨ੍ਹਾਂ ਦਾ ਮੇਨ ਏਜੰਡਾ ਸੀ ਅੱਜ ਜਿਹੜਾ ਕੱਲ੍ਹ ਦੀ ਅਨਾਉਂਸਮੈਂਟ ਵੀ ਹੋ ਰਹੀ ਹੈਗੀ ਵੀ ਜਿਵੇਂ ਕਿ ਕੈਂਸਰ ਦੀ ਬਹੁਤ ਭਿਆਨਕ ਬਿਮਾਰੀ ਹੈ, ਉਸ ਕੈਂਸਰ ਵਾਸਤੇ ਜਿਹੜਾ ਹੈਗਾ ਗਾ ਇੱਥੇ ਚੈੱਕਅਪ ਕੀਤੇ ਗਏ ਨੇ ਜਾਂ ਲੇਡੀਜ਼ ਦੀਆਂ ਜਿੰਨੀਆਂ ਵੀ ਬਿਮਾਰੀਆਂ ਨੇ ਉਸ ਦੇ ਪ੍ਰਤੀ ਵੀ ਅਨਾਉਂਸਮੈਂਟ ਹੋਈ ਸੀ, ਬੋਲਿਆ ਗਿਆ ਸੀਗਾ, ਉਸ ਦੇ ਵਿੱਚ ਚੈੱਕਅਪ ਜਿਹੜੇ ਹੈਗੇ ਨੇਗੇ ਇੱਥੇ ਕੀਤੇ ਗਏ ਨੇ। ਸੋ ਆਪਾਂ ਹੁਣ ਤੁਹਾਨੂੰ ਸਾਰੇ ਹੀ ਦਿਖਾ ਰਹੇ ਹਾਂ ਇੱਥੇ ਜੋ ਪੇਸ਼ੈਂਟ ਹੈਗੇ ਨੇਗੇ ਦਵਾਈਆਂ ਲੈ ਰਹੇ ਨੇ ਸਵੇਰ ਤੋਂ ਲੈ ਕੇ। ਇੱਥੇ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ ਜਾਂ ਪਿੰਡ ਕਾਲੇਕਿਆਂ ਦੀ ਆਪਾਂ ਗੱਲ ਕਰੀਏ, ਲੇਡੀਜ਼ ਜੈਂਟਸ ਸਾਰੇ ਇੱਥੇ ਦਵਾਈਆਂ ਲੈ ਰਹੇ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਨਾ, ਚੈੱਕਅਪ ਜਿਹੜਾ ਹੋ ਰਿਹਾ ਹੈਗਾ, ਕਿਸ ਤਰ੍ਹਾਂ ਦਾ, ਕਿਹੜੀ ਕਿਹੜੀ ਕੋਈ ਦਵਾਈ ਦਿੱਤੀ ਜਾਂਦੀ ਹੈ ਇੱਥੇ ਜਾਂ ਕਿਹੜੇ ਕਿਹੜੇ ਇੱਥੇ ਚੈੱਕਅਪ ਨੇਗੇ ਜੋ ਕੀਤੇ ਜਾਂਦੇ ਨੇ, ਹਨਾ। ਆਪਾਂ ਉਹ ਵੀ ਸਾਰੀ ਗੱਲਬਾਤ ਕਰਾਂਗੇ, ਦਿਖਾਵਾਂਗੇ। ਤੇ ਹਾਂਜੀ ਬਾਪੂ ਜੀ, ਤੁਸੀਂ ਕੀ ਕਰਨ ਵਾਸਤੇ ਆਏ ਹੋ ਇੱਥੇ?
ਹਾਂਜੀ।
ਕੀ ਕੀ ਚੈੱਕਅਪ ਕਰਾਉਣ ਆਏ ਹੋ ਤੁਸੀਂ?
ਮੈਂ?
ਹਾਂ।
ਮੈਂ ਤਾਂ ਮਾੜੇ ਜਿਹੇ ਗੋਡੇ ਜਿਹੇ ਆਹ ਉੱਠਣ ਵੇਲੇ ਤਕਲੀਫ ਜਿਹੀ ਹੁੰਦੀ।
ਅੱਛਾ, ਗੋਡਿਆਂ ਦੀ ਤਕਲੀਫ ਹੈ ਤੁਹਾਨੂੰ, ਹਨਾ?
ਉਹ ਨਹੀਂ ਤਕਲੀਫ ਗੋਡਿਆਂ ਦੀ।
ਹਾਂ।
ਉਹ ਜਦੋਂ ਉੱਠਦਾ ਉਦੋਂ ਮਸਾਂ ਹੀ ਉੱਠਦੇ ਆ।
ਅੱਛਾ, ਅੱਛਾ, ਅੱਛਾ।
ਹਾਂ।
ਕਿਵੇਂ ਜਿਹੜਾ ਹੁਣ ਅੱਜ ਕੱਲ੍ਹ ਬੁਖਾਰ ਬਹੁਤ ਜ਼ਿਆਦਾ ਚੜ੍ਹ ਰਿਹਾ ਜੀ, ਤੁਸੀਂ ਵੀ ਇਸ ਤਰ੍ਹਾਂ ਦੇ ਟੈਸਟ ਕਰਵਾਉਣ ਵਾਸਤੇ ਹੋ?
ਹਾਂ ਜੀ, ਇਸ ਵਾਸਤੇ ਆਏ ਕੋ ਜੋੜ ਨਹੀਂ ਆਏ ਹਟਦੇ ਗੋਡਿਆਂ ਦੇ ਇੱਥੋਂ। ਇਹਦੇ ਕਾਰਨ ਹੀ ਟੈਸਟ ਕਰਾਉਣ।
ਹਾਂ, ਤਾਂ ਹੀ ਆਏ।
ਅੱਛਾ, ਸੋਥੋਂ ਕੋਈ ਪੈਸਾ ਵਗੈਰਾ ਵੀ ਲੈਤਾ ਗਿਆ?
ਨਾ, ਨਾ ਜੀ, ਪੈਸਾ
ਨਾ, ਨਾ।
ਅੱਛਾ, ਜਿਹੜੇ ਵੀ ਟੈਸਟ ਕਰਵਾ ਰਹੇ ਹੋ ਸਾਰੇ?
ਹਾਂ, ਫ੍ਰੀ ਨੇ ਜੀ।
ਫ੍ਰੀ ਟੈਸਟ ਹੋ ਰਹੇ ਨੇ, ਹਨਾ? ਦੇਖੋ ਜੀ, ਜਿਹੜੇ ਵੀ ਹਨਾ ਪੇਸ਼ੈਂਟ ਨੇਗੇ, ਉਹ ਸਾਰੇ ਇੱਥੇ ਟੈਸਟ ਵਗੈਰਾ ਕਰਾ ਰਹੇ ਨੇਗੇ। ਇੱਥੇ ਇਸ ਤਰ੍ਹਾਂ ਮਾਤਾਵਾਂ ਬੈਠੀਆਂ ਨੇ, ਆਪਣਾ ਚੈੱਕਅਪ ਵਗੈਰਾ ਜੋ ਸਾਰਾ ਕਰਵਾ ਰਹੇ ਨੇ, ਹਨਾ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਜਿਹੜਾ ਅੱਜ ਇੱਥੇ ਆਪਾਂ ਕੈਂਪ ਲਗਾਇਆ ਹੈਗਾ ਜੀ ਪਿੰਡ ਕਾਲੇਕਿਆਂ ਦੇ ਵਿੱਚ, ਇਹ ਕਿੰਨਾਂ ਵੱਲੋਂ ਲਗਾਇਆ ਗਿਆ ਜੀ?
ਹਾਂਜੀ।
ਕਿਹੜੀ ਕੋਈ ਸੰਸਥਾ ਹੈ ਜਾਂ ਮਤਲਬ ਕਿਸ ਤਰ੍ਹਾਂ ਆਪਾਂ ਦੇਖਦੇ ਹਾਂ ਮਰੀਜ਼ਾਂ ਦੇ ਕਿਹੜੇ ਕਿਹੜੇ ਟੈਸਟ ਹੋ ਰਹੇ ਨੇ ਤੇ ਕੀ ਨਾਲ ਉਹਨਾਂ ਨੂੰ ਕੋਈ ਦਵਾਈ ਵਗੈਰਾ ਵੀ ਦਿੱਤੀ ਜਾਂਦੀ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਜੀ।
ਸਰ, ਇਹ ਜਿਹੜਾ ਕੈਂਪ ਹੈ, ਇਹ SBI card ਵੱਲੋਂ ਲੱਗਾ ਆ ਅੱਜ ਕਾਲੇਕੇ ਵਿੱਚ, ਠੀਕ ਹੈ ਜੀ। ਇਹ ਵਰਲਡ ਕੈਂਸਰ ਕੇਅਰ ਔਰ SBI card collaboration ਕਰਦੀ ਆ, ਉਹਦੇ ਵੱਲੋਂ ਲੱਗਾ ਹੋਇਆ, ਠੀਕ ਹੈ, ਜਿਹਦੇ ਵਿੱਚ 200 ਤੋਂ ਪਲੱਸ ਹੋ ਗਏ ਮਰੀਜ਼ ਹੋ ਗਏ ਆ, ਜਿਹਦੇ ਵਿੱਚ ਟੈਸਟ ਹੁੰਦੇ ਆ, ਮੈਮੋਗ੍ਰਾਫੀ ਫੀਮੇਲ ਦੀ ਛਾਤੀ ਦਾ ਟੈਸਟ ਹੁੰਦਾ ਹੈ, ਫੀਮੇਲ ਦੀ ਬੱਚੇਦਾਨੀ ਦਾ ਪੈਪ ਸਮੀਅਰ ਟੈਸਟ ਹੁੰਦਾ, ਬਲੱਡ ਟੈਸਟ ਹੁੰਦੇ ਨੇ, ਠੀਕ ਹੈ ਜੀ, ਔਰ PSA test ਹੁੰਦਾ ਪ੍ਰੋਸਟੇਟ ਦਾ, ਮੇਲ ਦਾ ਗਦੂਦਾਂ ਦਾ, ਠੀਕ ਹੈ ਜੀ, ਔਰ ਬੋਨ ਡੈਂਸਿਟੀ ਟੈਸਟ ਵੀ ਹੁੰਦਾ, ਮੂੰਹ ਗਲੇ ਦੀ ਜਾਂਚ ਵੀ ਹੋ ਰਹੀ ਹੈ ਔਰ ਨਾਲ ਦੇ ਨਾਲ ਦਵਾਈਆਂ ਦਾ ਕਾਫਲਾ ਵੀ ਚੱਲ ਰਿਹਾ।
ਜਿਵੇਂ ਮੈਡਮ ਆਪਾਂ ਜਿੰਨੇ ਵੀ ਇੱਥੇ ਅੱਜ ਪੇਸ਼ੈਂਟ ਦੇਖੇ ਹਨਾ, ਉਹਨਾਂ ਨੂੰ ਅੱਜ ਇੱਕ ਵਾਰੀ ਆਪਾਂ ਚੈੱਕਅਪ ਕੀਤਾ ਉਹਨਾਂ ਦਾ, ਜਿਹੜੇ ਉਹਦੇ ਵਿੱਚ ਮੰਨ ਕੇ ਚੱਲੋ ਵੀ ਕਿਸੇ ਵੀ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਨਾਂ ਦਾ ਦਵਾਈ ਦਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਫਿਰ ਰਹਿੰਦਾ ਮੂਹਰਲਾ ਪ੍ਰੋਗਰਾਮ ਜੀ?
ਸਰ, ਉਹਦੇ ਵਿੱਚ ਇਦਾਂ ਹੁੰਦਾ ਕਿ ਸਾਡੇ ਵੱਲੋਂ ਕਾਲਿੰਗ ਜਾਂਦੀ ਹੈ ਜੀ, ਅਗਰ ਕਿਸੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਸਾਡੇ ਵੱਲੋਂ ਕਾਲਿੰਗ ਜਾਂਦੀ ਹੈ, ਕਾਲਿੰਗ ਡਿਪਾਰਟਮੈਂਟ ਸਾਡਾ ਅਲੱਗ ਲੱਗਾ ਹੁੰਦਾ ਹੈ, ਠੀਕ ਹੈ ਜੀ।
ਠੀਕ ਹੈ।
ਉਹ ਤੁਹਾਨੂੰ ਪ੍ਰੋਪਰ ਗਾਈਡ ਕਰਦਾ, ਪ੍ਰੋਪਰ ਤੁਹਾਨੂੰ ਦੱਸਦਾ ਹੈ ਕਿ ਤੁਸੀਂ ਅੱਗੇ ਤੁਹਾਨੂੰ ਕੀ ਦਿੱਕਤ ਆਈ ਹੋਈ ਆ, ਉਹਦੇ ਹਿਸਾਬ ਨਾਲ ਫਿਰ ਅਸੀਂ ਹੋਮਿਓਪੈਥੀ ਮੈਡੀਸਨ ਵੀ ਨਾਲ ਦੇ ਨਾਲ ਚਲਾਉਂਦੇ ਹਾਂ।
ਅੱਛਾ, ਅੱਜ ਤਾਂ ਜਿਹੜਾ ਇੱਥੇ ਹੈਗਾ ਟੈਸਟ ਕਰੇ ਜਾਣਗੇ ਜੀ, ਉਸ ਤੋਂ ਬਾਅਦ ਟੈਸਟਾਂ ਤੋਂ ਬਾਅਦ ਚ ਜਿਹੜੀ ਰਿਪੋਰਟ ਹੈ ਉਹ ਤੁਰੰਤ ਦਿੱਤੀ ਜਾਂਦੀ ਹੈ ਜਾਂ ਉਸ ਤੋਂ ਬਾਅਦ ਚ?
ਕੁਝ ਟੈਸਟ ਇਦਾਂ ਦੇ ਨੇ ਜਿਹਦੀ ਨਾਲ ਦੀ ਨਾਲ ਰਿਪੋਰਟ ਦਿੱਤੀ ਜਾਂਦੀ ਹੈ ਔਰ ਕੁਝ ਟੈਸਟ ਇਦਾਂ ਦੇ ਨੇ ਜਿਹਦੀ 15 ਦਿਨਾਂ ਬਾਅਦ ਰਿਪੋਰਟ ਆਉਂਦੀ ਹੈ, ਠੀਕ ਹੈ ਜੀ। ਜਿਵੇਂ ਚਾਰ ਟੈਸਟ ਨੇ, ਪੈਪ ਸਮੀਅਰ ਟੈਸਟ ਹੈ, PSA ਹੈ ਔਰ ਬਲੱਡ ਟੈਸਟ ਹੈ ਔਰ ਮੈਮੋਗ੍ਰਾਫੀ। ਇਹ ਚਾਰ ਟੈਸਟ ਨੇ, ਇਹਨਾਂ ਦੀ ਰਿਪੋਰਟ 15 ਦਿਨਾਂ ਬਾਅਦ ਤੁਹਾਡੇ ਕੋਲ ਹੀ ਆਉਂਦੀ ਹੈ, ਪਲੱਸ ਤੁਹਾਨੂੰ WhatsApp ਤੇ ਵੀ ਆ ਜਾਂਦੀ ਹੈ। ਜਿਹੜੇ ਕੁਝ ਟੈਸਟ ਨੇ ਉਹ ਨਾਲ ਦੀ ਨਾਲ ਰਿਪੋਰਟ ਮਿਲ ਜਾਂਦੀ ਹੈ।
ਜਿਹੜੀ ਉਸ ਤੋਂ ਬਾਅਦ ਵਿੱਚ ਟ੍ਰੀਟਮੈਂਟ ਦਵਾਈ ਵਗੈਰਾ ਚੱਲਣੀ ਹੈ ਜੀ, ਉਹ ਕਿੱਥੋਂ ਚੱਲਣੀ ਹੈ ਜੀ, ਕਿੱਥੋਂ ਮਤਲਬ ਲਿਆ ਸਕਦਾ ਹੈ?
ਸਰ, ਉਹ ਜਲੰਧਰ ਤੋਂ ਆਉਂਦੀ ਹੁੰਦੀ ਹੈ। ਅਗਰ ਥੋੜੀ ਬਹੁਤ ਦਿੱਕਤ ਆ ਫਿਰ ਹੋਮਿਓਪੈਥੀ ਮੈਡੀਸਨ ਸਟਾਰਟ ਕਰਦੇ ਹਾਂ ਅਸੀਂ, ਠੀਕ ਹੈ। ਅਗਰ ਤੁਹਾਨੂੰ ਥੋੜੀ ਜ਼ਿਆਦਾ ਦਿੱਕਤ ਹੈ ਫਿਰ ਅੱਗੇ ਫਰਦਰ ਟੈਸਟ ਰਿਕਮੈਂਡ ਕੀਤੇ ਹੁੰਦੇ, ਉਹ ਤੁਹਾਨੂੰ ਕਰਵਾਉਣੇ ਪੈਂਦੇ ਨੇ।
ਕੀ ਇੱਥੇ ਅੱਜ ਪਹਿਲਾ ਇਹ ਕੈਂਪ ਲੱਗਿਆ ਸੀ ਜਾਂ ਹੋਰ ਵੀ ਪਿੰਡਾਂ ਦੇ ਵਿੱਚ ਲਗਾਏ ਜਾਂਦੇ ਆ? ਕਿੱਥੇ ਕਿੱਥੇ ਇਹ ਤੋਂ ਪਹਿਲਾਂ ਲਗਾ ਚੁੱਕੇ?
ਸਰ, ਇਸ ਤੋਂ ਪਹਿਲਾਂ ਅਸੀਂ ਕੱਲ ਫਤਿਹਗੜ੍ਹ ਸਾਹਿਬ ਸੀਗੇ, ਠੀਕ ਹੈ ਜੀ। ਕੱਲ ਬਰਨਾਲੇ ਦੇ ਵਿੱਚ ਹੀ ਸੀ, ਉਸ ਤੋਂ ਪਹਿਲਾਂ ਅਸੀਂ ਫਤਿਹਗੜ੍ਹ ਸਾਹਿਬ ਹੈ, ਹੁਣ ਕੱਲ ਫਿਰ ਦੁਬਾਰਾ ਹੁਸ਼ਿਆਰਪੁਰ ਦੇ ਵਿੱਚ ਹੈ ਕੈਂਪ। ਕੰਟੀਨਿਊ ਇਹ ਟੀਮ ਲਗਾਤਾਰ ਚੱਲਦੀ ਰਹਿੰਦੀ ਹੈ।
ਕਿੰਨੀ ਕੁ ਟੀਮ ਹੈ ਜੀ ਆਪਣੀ ਜਿਹੜੀ ਇੱਥੇ?
ਸਰ, ਚਾਰ ਟੀਮਾਂ ਨੇ ਸਾਡੀਆਂ ਇਹ।
ਓਕੇ।
ਹਾਂਜੀ।
ਚਾਰ ਟੀਮਾਂ ਨੇ ਜਿਹੜੀਆਂ ਇਹ ਤੁਸੀਂ ਦੱਸਿਆ ਵੀ ਅਲੱਗ-ਅਲੱਗ ਸਾਰੇ ਟੈਸਟ ਕਰਦੇ।
ਜੀ।
ਕੀ ਨਾਮ ਹੈ ਮੈਮ ਆਪਣਾ?
ਸਰ, ਮੇਰਾ ਨਾਮ ਪੂਜਾ ਮਾਹੀ, ਮੈਂ camp coordinator.
Thank you ma'am ਜੋ ਜਾਣਕਾਰੀ ਦਿੱਤੀ। ਸੋ, ਹਾਂਜੀ, ਤੁਸੀਂ ਕੀ ਟੈਸਟ ਕਰਵਾਇਆ ਜੀ?
ਮੈਨੂੰ ਸ਼ੂਗਰ ਵੀ ਹੈ ਵੀਰੇ।
ਓਕੇ।
ਮੇਰੇ BP ਵੀ ਵੱਧਦਾ। ਤੇ ਨਿਗਾਹ ਦਾ ਟੈਸਟ ਵੀ ਕਰਵਾਉਣਾ ਗਾ।
ਓਕੇ।
BP ਦੀ ਮੈਨੂੰ ਜ਼ਿਆਦਾ ਸ਼ਿਕਾਇਤ ਹੈ।
ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਮੇਲ ਸਿੰਘ।
ਗੁਰਮੇਲ ਸਿੰਘ। ਗੁਰਮੇਲ ਸਿੰਘ, ਜਿਵੇਂ ਹੁਣ ਤੁਸੀਂ ਟੈਸਟ ਕਰਵਾਏ ਹੋਗੇ, ਕੀ ਲੱਗਦਾ ਤੁਹਾਨੂੰ ਵੀ ਜਿਹੜੇ ਅੱਜ ਟੈਸਟ ਕਰਵਾਏ ਨੇ ਉਸ ਤੋਂ ਬਾਅਦ ਵਿੱਚ ਦਵਾਈਆਂ ਮਿਲਣੀਆਂ ਨੇ, ਸਰਕਾਰਾਂ ਵੱਲੋਂ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ ਸਰਕਾਰੀ ਹਸਪੀਟਲ ਦੇ ਵਿੱਚ, ਕੀ ਲੱਗਦਾ ਤੁਹਾਨੂੰ ਵੀ ਇੱਥੇ ਆ ਕੇ ਟੈਸਟ ਕਰਵਾ ਕੇ ਵੀ ਤੁਸੀਂ ਜਿਹੜਾ ਆਪਣਾ ਸਮਾਂ ਕੱਢਿਆ ਨਾ, ਵੀ ਸਹੀ ਹੈ?
ਫਿਲਹਾਲ ਦੇਖਦੇ ਹਾਂ ਡਾਕਟਰ ਸਾਹਿਬ ਕੀ ਕਹਿੰਦੇ ਨੇ।
ਠੀਕ ਹੈ ਜੀ।
ਜਿਹੋ ਜਿਹੀ ਕੋਈ ਦਵਾਈ।
ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ ਜਾਂ ਉਹਨੂੰ ਵੀ ਕਰਵਾ ਲੈਣਾ ਚਾਹੀਦਾ ਹੈ?
ਇਹ ਟੀਮ ਬਹੁਤ ਵਧੀਆ ਟੀਮ ਹੈ ਜੀ, ਇਹ ਬਹੁਤ ਮਤਲਬ ਕਿ ਲੋਕਾਂ ਦੇ ਫਾਇਦੇ ਵਾਸਤੇ ਹੈ, ਲੋਕਾਂ ਨੂੰ ਸਹੂਲਤਾਂ ਲੈਣੀਆਂ ਚਾਹੀਦੀਆਂ ਨੇ।
ਫਾਇਦੇ ਵਾਸਤੇ।
ਜੋ ਵੀ ਦੇ ਰਹੇ ਨੇ ਇਹ ਧਾਲੀਵਾਲ ਸਾਹਿਬ, ਜੋ ਵੀ ਦੇ ਰਹੇ ਨੇ, ਬਹੁਤ ਵਧੀਆ ਸਹੂਲਤਾਂ ਦੇ ਰਹੇ ਨੇ ਲੋਕਾਂ ਨੂੰ। ਇਹਨਾਂ ਦਾ ਆਪਦਾ ਖਰਚਾ, ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦੇ, ਸਭ ਕੁਛ ਆਪਦੇ ਖਰਚੇ ਤੇ ਫ੍ਰੀ ਹੈ ਜੀ, ਸਭ ਕੁਝ ਕਰ ਰਹੇ।
ਬਿਲਕੁਲ, ਬਿਲਕੁਲ। ਫ੍ਰੀ ਹੈ। ਸੋ ਇਹ ਸੀ ਜੀ ਗੁਰਮੇਲ ਸਿੰਘ ਕਾਲੇਕੇ, ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਇਹ ਟੈਸਟ ਹੋ ਰਹੇ ਨੇ, ਫ੍ਰੀ ਟੈਸਟ ਹੋ ਰਹੇ ਨੇ, ਸਭ ਨੂੰ ਕਰਵਾ ਲੈਣੇ ਚਾਹੀਦੇ ਨੇਗੇ, ਤਾਂ ਕਿ ਆਪਣੀ ਜਿਹੜੀ ਸਿਹਤ ਹੈ, ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ। ਸਿਹਤ ਦਾ ਪਤਾ ਲੱਗ ਸਕੇ ਵੀ ਸਾਨੂੰ ਕੀ ਕੋਈ ਦੁੱਖ ਤਕਲੀਫ ਹੈ। ਜਿੰਨੇ ਵੀ ਇੱਥੇ ਟੈਸਟ ਹੁੰਦੇ ਨੇ, ਜਿਵੇਂ ਕਿ ਸ਼ੂਗਰ ਵਗੈਰਾ ਦੇ ਵੀ ਟੈਸਟ ਹੁੰਦੇ ਨੇ, ਜਾਂ ਆਪਾਂ ਕਹਿ ਲਈਏ ਵੀ ਵੱਡੇ ਵੱਡੇ ਜਿਹੜੇ ਟੈਸਟ ਨੇਗੇ, ਜਿਵੇਂ ਕਿ ਹੈ ਨਾ, ਉਹ ਇਸ ਤਰ੍ਹਾਂ ਦੇ ਸਾਰੇ ਟੈਸਟ ਨਾਲ ਮੈਡੀਸਨ ਦੀ ਆਪਾਂ ਗੱਲ ਕਰੀਏ, ਸੋ ਮੈਡੀਸਨ ਵੀ ਲੋੜ ਅਨੁਸਾਰ ਜਿਹਨੂੰ ਜਿੰਨੀ ਕੁ ਕੋਈ ਲੋੜ ਹੈ ਤੋ ਮੈਡੀਸਨ ਵੀ ਦਿੱਤਾ ਜਾਂਦਾ ਜੀ। ਆਪਾਂ ਖੜ੍ਹੇ ਜੀ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਜਿੱਥੇ ਇੱਥੇ ਅੱਜ ਅਲੱਗ-ਅਲੱਗ ਡਾਕਟਰਾਂ ਦੀਆਂ ਟੀਮਾਂ ਆਈਆਂ ਹੋਈਆਂ ਨੇ, ਟੈਸਟ ਵਗੈਰਾ ਕਰ ਰਹੇ ਨੇ, ਹਨਾ। ਉੱਥੇ ਨਾਲ ਨਾਲ ਆਪਾਂ ਗੱਲ ਕਰੀਏ, ਪਿੰਡ ਕਾਲੇਕਿਆਂ ਦੇ ਸੂਝਵਾਨ ਪੜ੍ਹੇ ਲਿਖੇ ਨੌਜਵਾਨ ਵੀਰ ਖੜੇ ਨੇਗੇ, ਜਿਹੜੇ ਹਰ ਸਾਲ ਇੱਥੇ ਪਹਿਲਾਂ ਅੱਖਾਂ ਦਾ ਕੈਂਪ ਵੀ ਲੱਗਦਾ, ਉਸ ਵਿੱਚ ਵੀ ਮੈਂ ਕਈ ਵਾਰ ਦੇਖਿਆ ਸੇਵਾ ਨਿਭਾਉਂਦੇ ਨੇ। ਤਾਂ ਗੱਲਬਾਤ ਕਰਾਂਗੇ। ਸੋ ਬਾਈ ਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਜਿਹੜੀ ਇੱਥੇ ਦੀ ਹੈਗਾ ਗਾ, ਆਪਾਂ ਟੈਸਟ ਦੀ ਗੱਲ ਕਰੀਏ ਨਾ, ਟੈਸਟ ਹੋ ਰਹੇ ਨੇ, ਜਿਵੇਂ ਕਿ ਮੈਡਮ ਨੇ ਦੱਸਿਆ ਪਹਿਲਾਂ, ਕਾਫੀ ਟੈਸਟ ਉਹਨਾਂ ਨੇ ਦੱਸੇ ਜਿਹੜੇ ਹੋ ਰਹੇ ਨੇ, ਹਨਾ। ਉਹ ਸਾਰਿਆਂ ਨੂੰ ਮੈਂ ਜਿਹੜੇ ਮਤਲਬ ਟੈਸਟ ਕਰਵਾਉਣ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ, ਹਨਾ। ਸੋ ਬਹੁਤ ਵਧੀਆ ਉਹਨਾਂ ਨੇ ਹੰਗਾਰਾ ਦਿੱਤਾ ਗਾ, ਹੰਗਾਰਾ ਭਰਿਆ ਗਾ ਵੀ ਬਹੁਤ ਸੋਹਣਾ ਕੰਮ ਹੋ ਰਿਹਾ। ਸੋ ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗਾ ਜੀ, ਜਿਹੜੇ ਅੱਜ ਦੇ ਇੱਥੇ ਪ੍ਰਬੰਧ ਦੀ ਗੱਲ ਕਰੀਏ, ਹਨਾ, ਜਿਹੜਾ ਅੱਜ ਦਾ ਇੱਥੇ ਇਹ ਪ੍ਰਬੰਧ ਹੋਇਆ, ਕਿੰਨਾ ਵੱਲੋਂ ਪ੍ਰਬੰਧ ਹੋਇਆ, ਪਿੰਡ ਦਾ ਕਿੰਨਾ ਕੁ ਤੁਹਾਨੂੰ ਸਹਿਯੋਗ ਮਿਲਿਆ ਨਾਲ, ਜਿਵੇਂ ਕਿ ਪਹਿਲਾਂ ਅੱਖਾਂ ਦਾ ਕੈਂਪ ਤੁਸੀਂ ਲਵਾਉਂਦੇ ਹੀ ਰਹਿੰਦੇ ਹੋ, ਹਨਾ, ਤੇ ਉਹਦੇ ਵਿੱਚ ਵੀ ਤੁਹਾਨੂੰ ਵਧੀਆ ਹੰਗਾਰਾ ਜਿਹੜਾ ਹੈਗਾ ਪਿੰਡ ਵੱਲੋਂ ਮਿਲਦਾ ਜਾਂ ਨਾ ਮਿਲਦਾ, ਅੱਜ ਆਪਾਂ ਇਸ ਵਿਸ਼ੇ 'ਚ ਗੱਲ ਕਰਾਂਗੇ। ਸੋ ਜਿਹੜਾ ਅੱਜ ਦੀ ਇੱਥੇ ਆਪਾਂ ਗੱਲਬਾਤ ਕਰੀਏ, ਕਿੰਨਾ ਕੁ ਤੁਹਾਨੂੰ ਸਹਿਯੋਗ ਮਿਲਿਆ ਪਿੰਡ ਦਾ?
ਦੇਖੋ ਜੀ, ਪਹਿਲਾਂ ਤਾਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਹਾਰਾ ਮਿਲਿਆ, ਬਹੁਤ ਸਹਿਯੋਗ ਦਿੱਤਾ ਪਿੰਡ ਨੇ, ਠੀਕ ਹੈ ਨਾ ਜੀ। ਬਾਕੀ ਰਹਿੰਦੇ ਗੁਰਦੁਆਰੇ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਕੰਨੀਓਂ ਬਹੁਤ ਜ਼ਿਆਦਾ ਮਤਲਬ ਵੀ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਨਾਲੇ ਕਰਵਾਇਆ ਸਾਡੇ ਨਾਲ, ਠੀਕ ਹੈ ਨਾ ਜੀ। ਸਾਰੇ ਪਿੰਡ ਦਾ ਤੇ ਗੁਰਦੁਆਰੇ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਲੱਗ ਚੁੱਕਿਆ ਹੈਗਾ, ਠੀਕ ਹੈ। ਇਹ ਕੈਂਪ ਲਵਾਵਾਂਗੇ ਵੀ ਆਏ ਸਾਲ, ਜੇ ਸਾਡਾ ਸਹਿਯੋਗ ਮਿਲੂਗਾ। ਜਿੱਦਾਂ ਹੁਣ ਸਾਨੂੰ ਸਹਿਯੋਗ ਦਿੱਤਾ ਗਾ, ਇਸੇ ਤਰ੍ਹਾਂ ਹੀ ਸਹਿਯੋਗ ਮਿਲਿਆ ਤਾਂ ਇਸ ਸਾਲ ਕੈਂਪ, ਅੱਖਾਂ ਦਾ ਕੈਂਪ ਵੀ ਤੇ ਕੈਂਸਰ ਕੈਂਪ ਵੀ। ਇਹ ਚੈੱਕਅਪ ਕਰਨ ਨਾਲ ਲੋਕਾਂ ਨੂੰ ਜਾਗਰੂਕ ਹੋ ਜਾਂਦੇ ਨੇ ਵੀ ਸਾਨੂੰ ਕੋਈ ਬਿਮਾਰੀ ਦੀ ਕੋਈ ਉਹ ਤਾਂ ਨਹੀਂ ਹੈਗੀ, ਉਹ ਪਤਾ ਲੱਗ ਜਾਂਦਾ।
ਗੁਰਦੀਪ ਸਿੰਘ ਜੀ, ਜੇ ਆਪਾਂ ਗੱਲ ਕਰੀਏ ਹੈ ਨਾ, ਜ਼ਿਆਦਾ ਕਰਕੇ ਨਾ ਚੱਲਦੀ ਚਾਲ ਵਿੱਚ ਤਾਂ ਹਰੇਕ ਕੋਈ ਨਾਲ ਰਲ ਜਾਂਦਾ ਹੈ, ਪ੍ਰਬੰਧ ਕਰਨੇ ਬਹੁਤ ਮੁਸ਼ਕਲ ਹੋ ਜਾਂਦੇ ਨੇ।
ਹਾਂਜੀ।
ਜਦੋਂ ਸਟਾਰਟਿੰਗ ਦੇ ਵਿੱਚ ਜੇ ਆਪਾਂ ਕਦੇ ਖਾਣ ਪੀਣ ਦੀ ਗੱਲ ਕਰੀਏ ਹੈ ਨਾ, ਵੀ ਯਾਰ ਕੋਈ ਕੁਰਸੀਆਂ ਲੈ ਕੇ ਆਉਣੀਆਂ ਪੈਣਗੀਆਂ, ਛੱਡ ਕੇ ਆਉਣੀਆਂ ਪੈਣਗੀਆਂ, ਪਾਣੀ ਦੇ ਪ੍ਰਬੰਧ ਜਾਂ ਕੋਈ ਹੋਰ ਕਾਫੀ ਜ਼ਿਆਦਾ ਪ੍ਰਬੰਧ ਹੋ ਜਾਂਦੇ ਨੇਗੇ, ਜਿਹੜੇ ਕਿ ਹਰ ਇੱਕ ਬੰਦਾ ਇਸ ਚੀਜ਼ ਤੋਂ ਕੰਨੀ ਕਤਰਾਉਂਦਾ ਹੈ ਨਾ। ਤੇ ਤੁਸੀਂ ਵੱਧ ਚੜ੍ਹ ਕੇ ਸੇਵਾ ਵਾਲੇ ਪੱਖ 'ਚ ਜੇ ਦੇਖਿਆ ਜਾਵੇ ਅੱਗੇ ਆਉਂਦੇ ਹੋ ਨਾ, ਜਿੰਨੇ ਵੀ ਚਿਹਰੇ ਮੈਂ ਦੇਖ ਰਿਹਾ ਹੈਗਾ, ਮੈਂ ਵਾਰ-ਵਾਰ ਦੇਖਦਾ ਰਹਿਣਾ ਹੈਗਾ ਜਦੋਂ ਕੋਈ ਵੀ ਇਸ ਤਰ੍ਹਾਂ ਦਾ ਕੰਮ ਹੁੰਦਾ ਹੈਗਾ।
ਹਾਂਜੀ।
ਕੀ ਕੋਈ ਮੈਂਬਰੀ ਸਰਪੰਚੀ ਜਾਂ ਕੋਈ ਵੱਡਾ ਅਹੁਦਾਦਾਰ ਤਾਂ ਨਹੀਂ ਬਣਨ ਦੀ ਕੋਈ
ਇਹ ਮਨ ਦੇ ਵਿੱਚ ਇੱਕ ਸੇਵਾ ਕਰਨ ਦੀ ਭਾਵਨਾ ਗੀ। ਸੇਵਾ ਕਰਨ ਦੀ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ ਕਰਦੇ ਹਾਂ। ਨਾ ਅਸੀਂ ਕੁਝ ਬਣਨਾ ਗਾ, ਨਾ ਚਾਹਿਆ ਗਾ। ਅਸੀਂ ਇਹ ਕਹਿੰਦੇ ਹਾਂ ਜੋ ਕੋਈ ਆਊਗਾ ਨਾ, ਉਹਦਾ ਕੋਈ ਫਾਇਦਾ ਹੋਊਗਾ। ਕੈਂਪ ਵਿੱਚ ਅੱਖਾਂ ਦੇ ਲੈਂਜ ਪਵਾਉਂਦੇ ਆ, ਉਹਦੇ ਵਿੱਚ ਵੀ ਫਾਇਦਾ ਹੁੰਦਾ ਗਾ। ਚਲੋ ਆਹ ਚੈੱਕਅਪ ਹੋਇਆ, ਇਹਦੇ ਵਿੱਚ ਵੀ ਕਿਸੇ ਗਰੀਬ ਦਾ, ਕਿਸੇ ਦੇ ਭਲਾ ਹੁੰਦਾ ਗਾ। ਚਲੋ ਪਰਮਾਤਮਾ ਵੱਲੋਂ ਸੇਵਾ ਲੱਗੀ ਹੋਈ ਹੈ।
ਸੋ ਬਹੁਤ ਸੋਹਣੀ ਗੱਲ ਹੈ ਜੀ ਤੁਹਾਡੀ। ਚਲੋ ਬਾਕੀ ਤਾਂ ਮੈਂ ਜੇ ਗੱਲ ਕਰਾਂ ਹਨਾ, ਸਾਰੇ ਆਪਣੇ ਪਿੰਡ ਦੇ ਸੂਝਵਾਨ ਨੌਜਵਾਨ ਵੀਰ ਨੇਗੇ, ਪਰ ਮੈਂ ਬਾਈ ਨਾਲ ਗੱਲ ਕਰੂੰਗਾ। ਮੈਨੂੰ ਪਤਾ ਲੱਗਿਆ ਬਾਈ ਦਾ ਪਿੰਡ ਹੈਗਾ ਬਾਦਰਾ।
ਹਨਾ। ਬਾਈ ਜੀ, ਪਿੰਡ ਤੁਹਾਡਾ ਹੈਗਾ ਬਾਦਰਾ?
ਹਾਂਜੀ ਬਾਈ।
ਖੜੇ ਕਾਲੇਕਿਆਂ ਦੇ ਵਿੱਚੋਂ। ਚਲੋ ਵੈਸੇ ਆਪਣੇ ਨਗਰ ਪੰਜਾਬ ਦੇ ਵਿੱਚ ਆਪਾਂ ਰਹਿੰਦੇ ਹਾਂ, ਸਾਰੇ ਨਗਰ ਆਪਣੇ ਹੀ ਹੁੰਦੇ ਨੇ, ਪਰ ਇੱਕ ਗੱਲ ਕਹੂੰਗਾ, ਜਿਵੇਂ ਹੁਣ ਤੁਸੀਂ ਵੀ ਇੱਥੇ ਵੀ ਦੇਖਿਆ ਕਈ ਵਾਰੀ ਸੇਵਾ ਕਰਵਾਉਂਦੇ ਹੋ, ਕਾਫੀ ਦਿਲਚਸਪੀ ਦੇ ਨਾਲ ਤੁਸੀਂ ਸੇਵਾ ਕਰਵਾਉਂਦੇ ਹੋ, ਹਨਾ, ਕੀ ਲੱਗਦਾ ਤੁਹਾਨੂੰ?
ਬਾਈ ਜੀ, ਜਿਹੜਾ ਜ਼ਿਆਦਾ ਸਮਾਂ ਨਾ ਮੈਂ ਕਾਲੇਕਿਆਂ 'ਚ ਬਿਤਾਉਂਦਾ।
ਠੀਕ ਹੈ।
ਮਤਲਬ ਸ਼ਾਮ ਨੂੰ ਉੱਥੇ ਇੱਕ ਸਿਰਫ ਸੌਣ ਜਾਂਦੇ ਆ, ਜਿਹੜੇ ਮੇਰਾ ਸਾਰਾ ਸਮਾਂ ਹੀ ਦੁਕਾਨਦਾਰੀ ਇੱਥੇ ਕਰਦੇ ਕਰਕੇ ਸਾਰਾ ਮੇਰਾ ਟਾਈਮ ਇੱਥੇ ਲੰਘਦਾ।
ਦੁਕਾਨਦਾਰੀ ਦਾ ਕੰਮ, ਹਾਂ।
ਮੇਰਾ ਇਹੀ ਪਿੰਡ ਆ ਅਸਲ 'ਚ।
ਅਸਲ 'ਚ ਇਹੀ ਪਿੰਡ।
ਵੱਡੀ ਗੱਲ। ਠੀਕ ਹੈ, ਦੋ ਪਿੰਡਾਂ ਨਾਲ ਜੁੜੇ ਆ ਨਾ, ਪਰ ਜ਼ਿਆਦਾ ਸਮਾਂ ਮੇਰਾ ਕਾਲੇਕਿਆਂ 'ਚ ਲੰਘਣ ਕਰਕੇ ਜਦੋਂ ਸਾਨੂੰ ਕੋਈ ਵੀ ਕਹਿੰਦਾ ਵੀ ਆਪਾਂ ਆਹ ਕੰਮ ਕਰਨਾ ਹੈ ਤਾਂ ਸਾਡੇ ਨਾਲ ਜੁੜੋ, ਤਾਂ ਸਾਡਾ ਵੀ ਫਰਜ਼ ਬਣਦਾ ਵੀ ਕਿਤੇ ਨਾ ਕਿਤੇ ਨਾਲ ਜੁੜੀਏ।
ਨਾਲ ਜੁੜੀਏ, ਸੇਵਾ ਕਰਵਾਈਏ, ਹਨਾ। ਤੇ ਹੋਰ ਠੀਕ ਠਾਕ ਹੈ ਜੀ ਸਾਰੇ, ਹਨਾ? ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਮੇਰੇ ਵੀਰਾਂ ਨੇ, ਹਨਾ, ਸੇਵਾ ਨਿਭਾਈ ਆ, ਪ੍ਰਬੰਧ ਕੀਤੇ ਨੇ ਪਿੰਡ ਕਾਲੇਕੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।